ਲਗਾਤਾਰ ਹੀ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਮਦਦ ਕੀਤੀ ਜਾ ਰਹੀ ਹੈ ਪੰਜਾਬ ਦੇ ਲੋਕਾਂ ਵੱਲੋਂ, ਬਾਲੀਵੁੱਡ ਅਦਾਕਾਰਾਂ ਦੇ ਵੱਲੋਂ, ਪੰਜਾਬੀ ਸਿੰਗਰਾਂ ਦੇ ਵੱਲੋਂ। ਔਰ ਉਸ ਤੋਂ ਪਹਿਲਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਅਰਦਾਸ ਵੀ ਕਰਦੇ ਨੇ ਜਿਹੜੇ ਹੜ੍ਹ ਪੀੜਤ ਨੇ ਇਲਾਕੇ ਨੇ ਜਾਂ ਲੋਕ ਨੇ ਜਿਨ੍ਹਾਂ ਨੂੰ ਕਾਫੀ ਮੁਸ਼ਕਲਾਂ ਆਈਆਂ ਨੇ। ਸੋ ਅੱਜ ਵੀ ਅਰਦਾਸ ਕਰਨ ਦੇ ਲਈ ਪੰਜਾਬੀ ਸਿੰਗਰ Malkit Singh ਜੀ ਯੂਕੇ ਤੋਂ ਸਪੈਸ਼ਲ ਇੱਥੇ ਪਹੁੰਚੇ ਨੇ ਔਰ ਉਹ ਏਅਰਪੋਰਟ ਤੋਂ ਸਿੱਧਾ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚੇ ਨੇ ਔਰ ਹੜ੍ਹ ਪੀੜਤਾਂ ਦੀ ਭਲਾਈ ਦੇ ਲਈ ਅਰਦਾਸ ਕਰਨ ਲਈ ਪਹੁੰਚੇ ਨੇ। ਸੋ ਸਾਡੇ ਨਾਲ ਮੌਜੂਦ ਨੇ ਪੰਜਾਬੀ ਸਿੰਗਰ Malkit Singh ਜੀ। ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚੇ ਹੋ, ਹੜ੍ਹ ਪੀੜਤਾਂ ਲਈ ਅਰਦਾਸ ਵੀ ਕੀਤੀ, ਜਿੱਥੇ ਕਿ ਪੂਰਾ ਪੰਜਾਬ ਹੀ ਇਸ ਸਮੇਂ ਚਿੰਤਾ ਦੇ ਵਿੱਚ ਹੈ ਕਿਉਂਕਿ ਪੰਜਾਬ ਦੇ ਜਿਹੜੇ ਕਾਫੀ ਜਿਹੜਾ ਕਿ ਪਿੰਡਾਂ ਦਾ ਨੁਕਸਾਨ ਹੋਇਆ। ਤੁਸੀਂ ਵੀ ਪਹੁੰਚੇ ਹੋ। ਇਸ ਤੋਂ ਪਹਿਲਾਂ ਪੰਜਾਬੀ ਸਿੰਗਰਾਂ ਨੇ, ਬਾਲੀਵੁੱਡ ਅਦਾਕਾਰਾਂ ਨੇ, ਸਮਾਜ ਸੇਵੀਆਂ ਨੇ ਬਹੁਤ ਹੀ ਸੇਵਾ ਕੀਤੀ ਹੈ ਔਰ ਜਥੇਦਾਰ ਜੀ ਨੇ ਉਹਨਾਂ ਦੀ ਸ਼ਲਾਘਾ ਕੀਤੀ ਹੈ।
ਬਹੁਤ ਹੜ੍ਹਾਂ ਕਾਰਨ ਸਾਡੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ ਜੀ, ਔਰ ਅਸੀਂ ਬਾਹਰ ਬੈਠੇ ਹੋਰ ਵੀ ਫਿਕਰਮੰਦ ਹੁੰਦੇ ਹਾਂ ਕਿਉਂਕਿ ਸਾਨੂੰ ਤਾਂ ਕਹਿੰਦੇ ਨੇ ਵੀ ਸੁਪਨੇ ਵੀ ਜਿਹੜਾ ਪੰਜਾਬ ਦਾ ਆਉਂਦਾ, ਔਰ ਜਦੋਂ ਕੋਈ ਪੰਜਾਬ ਦੇ ਵਿੱਚ ਕੋਈ ਮਾੜੀ ਘਟਨਾ ਬੀਤਦੀ ਹੈ ਤੇ ਸਾਡੇ ਦਿਲਾਂ 'ਚ ਬਹੁਤ ਅਸਰ ਹੁੰਦਾ। ਅੱਜ ਵੀ ਹੁਣ ਵੀ ਮੈਨੂੰ ਹੁਣੇ ਹੀ, ਮੈਂ ਹਲੇ ਅੰਮ੍ਰਿਤਸਰ ਆਇਆ ਹੀ ਹਾਂ, ਸੋ ਸਿੱਧਾ ਅਰਦਾਸ ਕਰਨ ਪਹੁੰਚਾ। ਮੈਨੂੰ ਬਹੁਤ ਸਾਰੇ ਲੋਕਾਂ ਦੇ ਉੱਤੋਂ, ਇੰਗਲੈਂਡ ਤੋਂ ਵੀ, ਕੈਨੇਡਾ ਤੋਂ, ਅਮਰੀਕਾ ਤੋਂ ਵੀ ਫੋਨ ਆ ਰਿਹਾ ਕਿ ਹੁਣ ਕੀ ਹਾਲਾਤ ਨੇ, ਤੁਸੀਂ ਜਾ ਕੇ ਸਾਰਿਆਂ ਨੂੰ ਮਿਲ ਕੇ ਆਇਓ, ਦੇਖ ਕੇ ਆਇਓ। ਸੋ ਮੈਂ ਉਹਨਾਂ ਸਾਰਿਆਂ ਲਈ ਅਰਦਾਸ ਭਲੇ ਦੀ, ਕਹਿੰਦੇ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਆਇਆ ਔਰ ਹੜ੍ਹ ਪੀੜਤਾਂ ਦੇ ਲਈ ਸਪੈਸ਼ਲੀ ਅਰਦਾਸ ਕਰਨ ਦੇ ਲਈ ਇੱਥੇ ਪਹੁੰਚਿਆ।
ਕਿਵੇਂ ਦਾ ਯੋਗਦਾਨ ਦੇਖਦੇ ਹੋ? ਕਿਉਂਕਿ ਇਸ ਵਾਰੀ ਵੇਖਿਆ ਜਿੱਥੇ ਕਿ ਪੰਜਾਬੀ ਸਿੰਗਰਾਂ ਬੋਲੇ ਦੇ ਇਹ ਅਖਾੜੇ ਲਾਉਂਦੇ ਨੇ ਜਾਂ ਇਸ ਤਰ੍ਹਾਂ ਦੇ ਗਾਣੇ ਗਾਉਂਦੇ ਨੇ, ਕਾਫੀ ਜਿਹੜਾ ਕਿ ਲੋਕ ਕਮੈਂਟ ਕਰਦੇ ਸੀ, ਪਰ ਜੇ ਦੇਖਿਆ ਜਾਵੇ ਤਾਂ ਇਸ ਵਾਰੀ ਹੜ੍ਹ ਪੀੜਤਾਂ ਦੇ ਲਈ ਪੰਜਾਬੀ ਸਿੰਗਰ ਹੀ ਸਾਹਮਣੇ ਆਏ ਨੇ।
ਦੇਖੋ ਜੀ, ਤੁਸੀਂ ਸਾਡੀਆਂ ਕਹਿੰਦੇ ਨਹੀਂ ਬਾਹਾਂ ਆ, ਤੁਸੀਂ ਸਾਡੇ ਪਰ ਹੋ, ਤੁਹਾਡੇ ਕਰਕੇ ਤਾਂ ਅਸੀਂ ਉੱਡੇ ਫਿਰਦੇ। ਇਹ ਕੋਈ ਅਸੀਂ ਕੋਈ ਤੁਹਾਡੇ ਤੇ ਕੋਈ ਅਹਿਸਾਨ ਨਹੀਂ ਕਰ ਰਹੇ। ਅਸੀਂ ਤਾਂ ਮਤਲਬ ਇਹ ਸੋਚ ਕੇ ਕਰਦੇ ਕਿ ਸਾਡੇ ਭੈਣ ਭਰਾ ਆ, ਜਿੰਨਾ ਤੁਹਾਨੂੰ ਦੁੱਖ ਆ ਉਦੋਂ ਵੱਧ ਸਾਨੂੰ ਦੁੱਖ ਆ, ਕਿਉਂਕਿ ਵੀ ਅਸੀਂ ਤਾਂ ਉਹ ਬੰਦੇ ਆ, ਸਾਡੇ ਤਾਂ ਪੰਜਾਬੀ ਉਹ ਬੰਦੇ ਨੇ ਕਿ ਦੂਸਰੇ ਸਟੇਟਾਂ 'ਚ ਦੂਸਰਿਆਂ ਲੋਕਾਂ ਦੀ ਹੈਲਪ ਕਰਨ ਵਾਲੇ ਨੇ, ਤੇ ਹੁਣ ਸਾਡੇ ਤੇ ਭੀੜ ਪਈ ਆ ਤੇ ਇਹ ਤਾਂ ਸਾਡੇ ਭੈਣ ਭਰਾ ਆਪਣੇ ਨੇ, ਤੇ ਅਸੀਂ ਉਹਨਾਂ ਦੇ ਨਾਲ ਨਾ ਖੜਾਂਗੇ ਤਾਂ ਫਿਰ ਉਹਦੇ ਵਿੱਚ, ਕਿਉਂਕਿ ਇਸ ਵੇਲੇ ਜਿਹੜਾ ਟਾਈਮ ਹੈ ਉਹਨਾਂ ਦੇ ਨਾਲ ਖੜ੍ਹੇ ਹੋਣ ਦਾ। ਇੱਕ ਜਦੋਂ ਬੰਦੇ ਦਾ ਕੋਈ ਨੁਕਸਾਨ ਹੁੰਦਾ ਜਾਂ ਕੁਛ ਹੁੰਦਾ ਤਾਂ ਉਹਨੂੰ ਹੌਸਲਾ ਦੇਣ ਦੀ ਗੱਲ ਹੁੰਦੀ ਹੈ। ਸੋ ਉਹਦੇ ਕਰਕੇ ਅਸੀਂ ਹੌਸਲਾ ਦਿੰਦੇ ਉਹਨਾਂ ਨੂੰ, ਸਾਰੇ ਬਜ਼ੁਰਗਾਂ ਨੂੰ, ਉਹਨਾਂ ਸਾਰੀਆਂ ਮਾਤਾਵਾਂ ਨੂੰ, ਭੈਣਾਂ ਨੂੰ। ਸੋ ਇਸੇ ਕਰਕੇ ਮੈਂ ਇੱਥੇ ਆਇਆ ਸੀ।
ਬਹੁਤ ਸਾਰੇ ਕਲਾਕਾਰ ਜਾਂ ਅਦਾਕਾਰ ਇਸ ਤਰ੍ਹਾਂ ਜਿਨ੍ਹਾਂ ਨੇ ਕਿਹਾ ਕਿ ਸਾਡੀ ਫਿਲਮ ਦੀ ਪਹਿਲੀ ਕਮਾਈ ਜਾਂ ਪਹਿਲੇ ਸ਼ੋਅ ਦੀ ਕਮਾਈ ਅਸੀਂ ਹੜ੍ਹ ਪੀੜਤਾਂ ਲਈ ਦੇਵਾਂਗੇ, ਜਾਂ ਵੀ ਜਿੰਨੇ ਵੀ ਸਿੰਗਰ ਨੇ ਉਹਨਾਂ ਲਈ ਜੇ ਕਿਹਾ ਜਿੰਨੇ ਵੀ ਸਾਨੂੰ ਕਿਤੇ ਵੀ ਸ਼ੋਅ ਹੁੰਦਾ ਤਾਂ ਉਸ ਦੀ ਕਮਾਈ ਦੇਵਾਂਗੇ, ਤਾਂ ਤੁਹਾਡੇ ਵੱਲੋਂ ਵੀ ਕੋਈ ਅਰਦਾਸ ਬੇਨਤੀ ਇਸ ਤਰ੍ਹਾਂ ਦੀ ਕੀਤੀ ਗਈ?
ਮੈਂ ਅਰਦਾਸ ਬੇਨਤੀ ਕਰਨਾ ਜੀ, ਕਿਉਂਕਿ ਅਰਦਾਸ ਮੇਰੇ ਹਿਸਾਬ ਨਾਲ ਸਭ ਤੋਂ, ਇਹ ਤੋਂ ਉੱਪਰ ਕੋਈ ਚੀਜ਼ ਨਹੀਂ ਹੈਗੀ। ਇਹ 'ਚ ਪੈਸਾ ਇਹਦੀ ਜਾਂ ਤੇ ਨਹੀਂ ਹੈਗੀ। ਪਰ ਚਲੋ ਮੈਂ ਦਰਬਾਰ ਸਾਹਿਬ ਆਇਆ, ਤੁਸੀਂ ਕਹਿ ਦਿੱਤਾ ਤੇ ਚੱਲ ਕਹਿੰਦੇ ਨੇ ਦੈਨਿਕ ਸਵੇਰਾ ਤੇ ਮੈਂ ਅਨਾਉਂਸ ਕਰ ਦਿੰਦਾ ਕਿ ਮੈਂ ਨੈਕਸਟ ਵੀਕ ਆਪਣਾ ਨਵਾਂ ਗੀਤ ਰਿਲੀਜ਼ ਕਰਨ ਲੱਗਾ ਤੇ ਉਹਦੀ ਜੋ ਵੀ ਕਮਾਈ ਹੋਈ ਉਹ ਸਿੱਧੀ ਡਾਇਰੈਕਟ ਹੜ੍ਹ ਪੀੜਤਾਂ ਨੂੰ ਜਾਊਗੀ। ਇਹ ਹੀ ਨਹੀਂ ਕਰਕੇ ਅਸੀਂ, ਮੈਂ ਕਹਿਣਾ ਨਹੀਂ ਸੀ ਚਾਹੁੰਦਾ ਵੀ ਅਸੀਂ ਕੋਈ ਅਨਾਉਂਸ ਕਰੀਏ ਜਾਂ ਕੀ ਕਰੀਏ, ਤੁਸੀਂ ਗੱਲ ਕੀਤੀ ਤੇ ਮੈਂ ਕਹਿ ਰਿਹਾ, ਪਰ ਅਸੀਂ ਹੋਰ ਵੀ ਸ਼ੋਅ ਬਹੁਤ ਕਰ ਰਹੇ ਹਾਂ ਤੇ ਬਹੁਤ ਸਾਰਾ ਪੈਸਾ ਇਕੱਠਾ ਕਰ ਰਹੇ ਹਾਂ, ਕੋਈ ਅੰਕੜਿਆਂ 'ਚ ਨਹੀਂ। ਉਹ ਅਸੀਂ ਸਾਡੀਆਂ ਟੀਮਾਂ ਇੱਥੇ ਕੰਮ ਕਰਨਗੀਆਂ ਹੁਣ ਤੇ ਉਹ ਸਾਰਾ ਹੁਣ ਮੇਨ ਗੱਲ ਇਹ ਵੀ ਬਹੁਤ ਵੱਡੀ ਆ ਕਿ ਜਿਹੜਾ ਪੈਸਾ ਇਕੱਠਾ ਤਾਂ ਬਹੁਤ ਹੋ ਜਾਊਗਾ, ਬਹੁਤ ਇਕੱਠਾ ਕਰ ਲਿਆ, ਦੇਣਾ ਕਿਹਨੂੰ ਆ, ਲੋੜਵੰਦਾਂ ਤੱਕ ਅਸਲੀ ਪਹੁੰਚੇ, ਇਹ ਬਹੁਤ ਵੱਡੀ ਗੱਲ ਆ। ਤੇ ਉਹ ਇੱਕ ਸੁਸਾਇਟੀਆਂ ਬਣਨ, ਉਹ ਇੱਕ ਜਿਵੇਂ ਤੁਸੀਂ ਜਥੇਦਾਰ ਸਾਹਿਬ ਦੀ ਗੱਲ ਕੀਤੀ ਆ ਜਾਂ ਹੋਰ ਸਾਡੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਮੂਹਰੇ ਆਉਣ ਤਾਂ ਕਿ ਉਹ ਫਿਰ ਉਹਨਾਂ ਤੱਕ ਪੈਸਾ ਜਿਹੜਾ ਜਿਹੜੇ ਲੋੜਵੰਦਾਂ ਤੱਕ ਪਹੁੰਚ ਸਕੇ। ਸੋ ਮੇਰੇ ਵੱਲੋਂ ਵੀ ਮੈਂ ਨੈਕਸਟ ਵੀਕ ਨਵਾਂ ਗੀਤ ਰਿਕਾਰਡ ਕਰਨ ਲੱਗਾ ਜੀ। ਮੈਂ ਕਰਕੇ 2 ਵੀਕ ਪਹਿਲਾਂ ਕਰਨਾ ਸੀ, ਸੋ ਹੜ੍ਹ ਕਰਕੇ ਫਿਰ ਮੈਂ ਥੋੜ੍ਹਾ ਜਿਹਾ ਰੁਕ ਗਿਆ ਸੀ ਵੀ ਕਿਉਂਕਿ ਲੋਕਾਂ ਦਾ ਸਾਰਾ ਧਿਆਨ ਉੱਧਰ ਹੈ। ਸੋ ਨੈਕਸਟ ਵੀਕ ਅਸੀਂ ਰਿਲੀਜ਼ ਕਰਾਂਗੇ, ਸੋ ਜਿਹੜਾ ਸਾਰਾ ਫੰਡ ਅਸੀਂ ਇੱਥੇ ਭੇਜਾਂਗੇ।
ਪੰਜਾਬ ਦੀ ਨੌਜਵਾਨੀ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਇਸ ਵਾਰੀ ਸਭ ਤੋਂ ਵੱਧ ਜਿਹੜਾ ਯੋਗਦਾਨ ਹੈ ਨੌਜਵਾਨਾਂ ਦਾ ਰਿਹਾ, ਡੂੰਘੇ ਪਾਣੀਆਂ ਵਿੱਚ ਜਾ ਕੇ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਲੋਕਾਂ ਦੀ ਮਦਦ ਕੀਤੀ।
ਯਾਰ, ਸਾਡੀ ਨੌਜਵਾਨੀ ਤਾਂ ਮੈਂ ਹਮੇਸ਼ਾ ਕਹਿੰਦਾ ਕਿ ਬੱਲੇ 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 ਓਏ ਪੰਜਾਬੀਓ, ਜਿਉਂ ਹੈ ਨਾ ਦੁਨੀਆ 'ਚ ਲੋਕੀ ਭਾਵੇਂ ਵਸਦੇ ਨੇ ਲੱਖਾਂ ਲੱਖਾਂ 'ਚ ਪਛਾਣੇ ਜਾਵੋ ਕੱਲੇ ਓਏ ਪੰਜਾਬੀਓ। ਸ਼ੇਰ ਪੰਜਾਬੀ ਨੇ ਸਾਡੇ, ਕਿੰਨਿਆਂ ਕਈਆਂ ਨੇ ਜਾਨਾਂ ਗਵਾਤੀਆਂ ਲੋਕਾਂ ਨੂੰ ਬਚਾਉਣ ਲੱਗਿਆਂ, ਕਿਸੇ ਦਾ ਟਰੈਕਟਰ ਉਲਟ ਗਿਆ, ਕਿਸੇ ਦੇ ਕੋਈ ਬੇੜੀ ਦੇ ਵਿੱਚ ਕਿਸੇ ਨੂੰ ਪ੍ਰੋਬਲਮ ਪੈ ਗਈ। ਸੋ ਮਤਲਬ ਇਹਨਾਂ ਵੀ ਮੈਂ ਬਹੁਤ ਸੱਚੀ ਸ਼ਰਧਾਂਜਲੀ ਉਹਨਾਂ ਬੱਚਿਆਂ ਨੂੰ ਦਿੰਦਾ ਕਿ ਜਿਨ੍ਹਾਂ ਨੇ ਐਡਾ ਵੱਡਾ, ਮਤਲਬ ਉਹ ਇਹਨੂੰ ਕਹਿੰਦੇ ਨੇ ਮਨੁੱਖਤਾ ਦੀ ਸੇਵਾ ਕਰਦੇ ਹੋਏ, ਤੇ ਇਹ ਕਿਸੇ ਮਤਲਬ ਸੇਵਾ ਤੋਂ ਘੱਟ ਨਹੀਂ ਹੈ, ਬਹੁਤ ਵੱਡੀ ਗੱਲ ਹੈ। ਸੋ ਸਾਡੀ ਜਿਹੜੀ ਨੌਜਵਾਨੀ ਆ, ਐਵੇਂ ਲੋਕ ਕਹੀ ਜਾਂਦੇ ਸੀ ਵੀ ਨਸ਼ਿਆਂ ਦੀ ਨੇ ਖਾ ਲਿਆ ਜਾਂ ਸਾਡੇ ਪੰਜਾਬ ਨੂੰ ਹੈ ਨੇ, ਪੰਜਾਬ ਕਦੇ ਨਹੀਂ ਕਹਿੰਦੇ ਨਹੀਂ ਮਰਦਾ ਨਹੀਂ, ਇਹ ਤਾਂ ਕਹਿੰਦੇ ਨੇ ਲੋਕਾਂ ਨੂੰ ਉਠਾਲਣ ਵਾਲਾ। ਤੇ ਕੋਈ ਗੱਲ ਨਹੀਂ, ਇਹ ਪਾਣੀ ਦੇ ਡੁੱਬਿਆ ਨਹੀਂ ਡੁੱਬਦਾ, ਇਹਨੂੰ ਮਹਾਰਾਜ ਦਾ ਆਸਰਾ, ਇਹ ਬਾਬੇ ਦੇ ਹਿੰਮਤ ਨੇ ਸਾਨੂੰ ਫੇਰ ਹਿੰਮਤ ਦੇ ਦੇਣੀ ਆ। ਔਰ ਮੈਂ ਕਈਆਂ ਦੀ ਜਿੱਦਾਂ ਇੰਟਰਵਿਊ ਜਦੋਂ ਦੇਖਿਆ ਮੀਡੀਆ ਦੇ ਵਿੱਚ ਤਾਂ ਉਹ ਬੜੇ ਸਿਆਣੇ ਬੰਦੇ ਕਹਿੰਦੇ, ਉਹ ਕੋਈ ਗੱਲ ਨਹੀਂ, ਚੜ੍ਹਦੀ ਕਲਾ, ਚੜ੍ਹਦੀ ਕਲਾ, ਤੇ ਤੁਸੀਂ ਸਦਾ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹਿਣਾ। ਹਾਂ, ਬਸ।
ਸੋ ਇਸ ਵਾਰੀ ਜਥੇਦਾਰ ਜੀ ਦਾ ਖਾਸ ਉਪਰਾਲਾ ਰਿਹਾ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਰੇ ਸੰਸਥਾਵਾਂ ਦੇ ਜਿਹੜੇ ਨੁਮਾਇੰਦੇ ਇੱਕ ਜਗ੍ਹਾ ਇਕੱਠੇ ਹੋ ਕੇ ਵੈਬ ਪੋਰਟਲ ਜਾਰੀ ਕੀਤਾ ਗਿਆ, ਵੈਬਸਾਈਟ ਜਾਰੀ ਕੀਤੀ ਗਈ ਹੈ ਕਿ ਜਿਵੇਂ ਦੁਰਵਰਤੋਂ ਨਾ ਹੋਵੇ ਔਰ ਜਿਹੜੇ ਲੋੜਵੰਦ ਨੇ ਉਹਨਾਂ ਤੱਕ ਜਿਹੜਾ ਕਿ ਰਾਹਤ ਸਮੱਗਰੀ ਪਹੁੰਚੇ। ਸੋ ਕਿਵੇਂ ਦੇਖਦੇ ਹੋ, ਜ਼ਰੂਰੀ ਸੀ ਔਰ ਜਥੇਦਾਰ ਜੀ ਦਾ ਉਪਰਾਲਾ ਕਿਵੇਂ ਦੇਖਦੇ ਹੋ?
ਮੈਂ ਇਹੀ ਕਹਿੰਦਾ, ਮੇਰੇ ਵੱਲੋਂ ਬਹੁਤ, ਮੈਂ ਜਥੇਦਾਰ ਸਾਹਿਬ ਦਾ ਬਹੁਤ ਧੰਨਵਾਦੀ, ਬਹੁਤ ਮੈਂ ਕਹਿੰਦਾ ਇੱਦਾਂ ਹੋਰ ਵੀ ਸ਼੍ਰੋਮਣੀ ਕਮੇਟੀ ਜਾਂ ਹੋਰ ਜਿਹੜੇ ਵੀ ਸਾਡੇ ਜਿਹੜੇ ਸੂਝਵਾਨ ਸੱਜਣ ਨੇ, ਉਹਨਾਂ ਨੂੰ ਮੂਹਰੇ ਆਉਣਾ ਚਾਹੀਦਾ ਤਾਂ ਕਿ ਵੀ ਉੱਤੇ ਕੁਝ ਵਿਸ਼ਵਾਸ ਵੀ ਕੀਤਾ ਜਾ ਸਕੇ ਨਾ, ਕਿਉਂਕਿ ਪੈਸੇ ਜਿਵੇਂ ਤੁਹਾਨੂੰ ਕਹਿ ਰਹੇ ਹਾਂ ਵੀ ਜਿਵੇਂ ਅਸੀਂ ਬਹੁਤ ਇਕੱਠੇ ਕਰਦੇ ਹਾਂ, ਰੇਡੀਓ, ਟੈਲੀਵਿਜ਼ਨ, ਹੋਰ ਸਾਰੇ, ਕਿਉਂਕਿ ਲੋਕ ਬਹੁਤ ਭਾਵੁਕ ਨੇ।
ਲੋਕ ਬਹੁਤ ਭਾਵੁਕ ਨੇ, ਉਹ ਆਪਣੀ ਤਿਲ ਫੁੱਲ ਜਿੰਨਾ ਵੀ ਜੇਬ 'ਚ ਨੇ, ਉਹ ਕਹਿੰਦਾ ਯਾਰ ਜੋ ਵੀ ਅਸੀਂ ਕਰਨੇ ਸੀ, ਸਾਡੀ ਜਾਨ ਵੀ ਹਾਜ਼ਰ ਆ। ਜਦੋਂ ਲੋਕ ਪੈਸੇ ਉੱਥੇ ਵੈਲਿਊ ਨਹੀਂ ਕਰਦਾ ਜਿੱਥੇ ਬੰਦੇ ਕਹਿੰਦੇ ਯਾਰ ਸਾਡੀ ਜਾਨ ਹਾਜ਼ਰ ਹੈ, ਫਿਰ ਦੱਸੋ ਕਰੀਏ ਕੀ, ਕਿੱਦਾਂ ਕਰੀਏ ਔਰ ਕਿਹਨੂੰ ਦਈਏ, ਕਿੱਥੇ ਲੋਕਾਂ ਤੱਕ ਸਹੀ ਰਾਈਟ ਪਲੇਸ ਦੇ ਵਿੱਚ ਪਹੁੰਚੇ। ਤੇ ਜਦੋਂ ਜਥੇਦਾਰ ਸਾਹਿਬ ਵਰਗੇ ਜਾਂ ਹੋਰ ਸੂਝਵਾਨ ਸੱਜਣ ਮੂਹਰੇ ਆਉਣਗੇ, ਲੋਕਾਂ ਦਾ ਵਿਸ਼ਵਾਸ ਹੋਰ ਜੁੜੂਗਾ ਕਿ ਇੱਥੇ ਦਈਏ ਤਾਂ ਕਿ ਫਿਰ ਸਾਡੀ ਜਿਹੜੀ ਸੇਵਾ ਚੰਗੇ ਥਾਂ ਲੱਗੇ।
ਬਿਲਕੁਲ ਜੀ। ਲਾਸਟ ਸਵਾਲ ਹੈ, ਸ਼੍ਰੋਮਣੀ ਕਮੇਟੀ ਪਹਿਲੇ ਦਿਨ ਤੋਂ ਹੀ ਹੜ੍ਹ ਰਾਹਤ ਜਿਹੜਾ ਕਿ ਸਮੱਗਰੀ ਪਹੁੰਚਾ ਰਹੀ ਹੈ, ਮੈਡੀਕਲ ਟੀਮਾਂ ਪਹੁੰਚੀਆਂ, ਪਸ਼ੂਆਂ ਲਈ ਚਾਰਾ ਪਹੁੰਚਿਆ ਔਰ ਜਿੰਨੇ ਵੀ ਗੁਰਦੁਆਰਾ ਸਾਹਿਬਾਂ ਨੇ ਉੱਥੇ ਜਿਹੜੇ ਮੈਨੇਜਰ ਨੇ ਉਹਨਾਂ ਦੀ ਡਿਊਟੀ ਲਗਾਈ ਗਈ ਸੀ। ਤੁਸੀਂ ਕਿਵੇਂ ਦੇਖਦੇ ਹੋ ਸ਼੍ਰੋਮਣੀ ਕਮੇਟੀ ਦੇ ਕਾਰਜ?
ਆਲਵੇਜ਼ ਮੈਂ ਤਾਂ ਬਹੁਤ ਐਪਰੀਸ਼ੀਏਟ ਕਰਦਾ। ਸਾਡੀ ਸੰਸਥਾ ਹੈ ਯਾਰ, ਸਿਰਮੌਰ ਸਾਡੀ ਜਿਹੜੀ ਸੰਸਥਾ ਹੈ, ਇਹਨੂੰ ਮਤਲਬ ਇਹਨੂੰ ਆਪਾਂ ਕਿਵੇਂ ਕਹਿ ਸਕਦੇ, ਹਰ ਚੀਜ਼ ਦੇ ਵਿੱਚ ਮੂਹਰੇ ਨੇ। ਅੱਗੇ ਜਦੋਂ ਕਿਸਾਨ ਮੋਰਚਾ ਲੱਗਿਆ ਸੀ, ਉੱਥੇ ਵੀ ਲਾ ਕੇ ਲੰਗਰ ਲੱਗਦੇ ਸੀ। ਇਹ ਤਾਂ ਸਾਡੀ ਕਹਿੰਦੇ ਨੇ ਸਦੀਆਂ ਤੋਂ ਰੀਤ ਚੱਲਦੀ ਆਈ ਹੈ ਔਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ, ਸਾਰੀ ਮੈਨੇਜਮੈਂਟ ਬਹੁਤ ਵਧੀਆ ਕੰਮ ਕਰ ਰਹੀ ਆ। ਮੈਂ ਕਹਿੰਦਾ ਸ਼ੇਰ ਬਣੋ, ਹੁਣ ਆਪਣੇ ਬੰਦੇ ਆ, ਹੁਣ ਸਾਡੇ ਆਪਣੇ ਭੈਣ ਭਰਾ ਦੁੱਖ 'ਚ ਨੇ, ਆਪਾਂ ਉਹਨਾਂ ਦੀ ਵੱਧ ਤੋਂ ਵੱਧ ਮਦਦ ਕਰੀਏ। ਬਾਕੀ ਵੀ ਜਿੰਨੇ ਬਿਜ਼ਨਸਮੈਨ ਹੋਰ ਨੇ ਸਾਡੇ ਤੇ ਕਲਾਕਾਰਾਂ ਤੇ ਹੀ ਨਾ ਇਕੱਲਿਆਂ ਤੇ ਛੱਡੋ, ਬਾਕੀ ਹੋਰ ਬਿਜ਼ਨਸਮੈਨ ਦੁਨੀਆ ਇੱਥੇ ਬੜੇ ਆ, ਦੁਨੀਆ 'ਚ ਬਾਹਰ ਵੀ ਬੈਠੇ ਨੇ। ਆਪਾਂ ਸਾਰੇ ਥੋੜ੍ਹਾ ਥੋੜ੍ਹਾ ਹੰਭਲਾ ਮਾਰੀਏ, ਕਹਿੰਦੇ ਤੁਪਕਾ ਤੁਪਕਾ ਜੋੜ ਕੇ ਸਮੁੰਦਰ ਬਣ ਜਾਂਦਾ। ਸੋ ਆਪਾਂ ਸਾਰੇ ਜਣੇ ਹੈਲਪ ਕਰੀਏ। ਬਾਕੀ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਜਿਹੜੇ ਦੁੱਖ 'ਚ ਬੈਠੇ ਨੇ, ਜਿਹੜਿਆਂ ਦੇ ਤਕਲੀਫਾਂ ਹੋਈਆਂ ਜਿਨ੍ਹਾਂ ਨੂੰ, ਮੇਰੇ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਸੌਰੀ। ਔਰ ਮੈਂ ਪਰਮਾਤਮਾ ਅੱਗੇ ਤੁਹਾਡੇ ਦੇਖੋ ਦਰਬਾਰ ਸਾਹਿਬ ਸਿੱਧਾ ਹੀ ਆਇਆ ਤੇ ਮੈਂ ਇੱਥੇ ਮੱਥਾ ਟੇਕਣ ਆਇਆ, ਤੁਹਾਡੇ ਭਲੇ ਦੀ ਅਰਦਾਸ ਕਰ ਰਿਹਾ। ਵਾਹਿਗੁਰੂ ਤੁਹਾਨੂੰ ਜਲਦੀ ਕਹਿੰਦੇ ਪੈਰਾਂ ਤੇ ਕਰੇ, ਤੁਸੀਂ ਫੇਰ ਹੱਸੋ ਮੁਸਕਰਾਓ ਤੇ ਤੁਹਾਡੇ ਚਿਹਰਿਆਂ ਤੇ ਫੇਰ ਉਸੇ ਤਰ੍ਹਾਂ ਹੀ ਲਾਲੀ ਆਵੇ। ਸਤਿ ਸ਼੍ਰੀ ਅਕਾਲ।
ਸੋ ਪੰਜਾਬ ਦੀ ਚੜ੍ਹਦੀ ਕਲਾ ਦੇ ਲਈ ਔਰ ਜਿਹੜੇ ਹੜ੍ਹ ਪੀੜਤ ਲੋਕ ਨੇ ਉਹਨਾਂ ਦੇ ਲਈ ਅਰਦਾਸ ਕਰਨ ਲਈ ਸੱਚਖੰਡ ਸ੍ਰੀ ਦਰਬਾਰ ਸਾਹਿਬ Malkit Singh ਜੀ, ਜੋ ਕਿ ਪੰਜਾਬੀ ਸਿੰਗਰ ਨੇ, ਯੂਕੇ ਤੋਂ ਸਿੱਧਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚੇ ਨੇ ਔਰ ਅਰਦਾਸ ਕੀਤੀ ਔਰ ਉਹਨਾਂ ਨੇ ਕਿਹਾ ਕਿ ਪਹਿਲਾ ਐਲਾਨ ਜੋ ਦੈਨਿਕ ਸਵੇਰਾ ਤੇ ਉਹਨਾਂ ਨੇ ਕੀਤਾ ਕਿ ਉਹਨਾਂ ਦੇ ਪਹਿਲੇ ਗੀਤ ਜਿਹੜੀ ਹੁਣ ਗੀਤ ਰਿਲੀਜ਼ ਹੋਣਾ, ਉਹਦੀ ਜਿਹੜੀ ਕਮਾਈ ਹੈ ਉਹ ਹੜ੍ਹ ਪੀੜਤਾਂ ਨੂੰ ਦੇਣਗੇ। ਸੋ ਉਹਨਾਂ ਦੇ ਵੱਲੋਂ ਪੰਜਾਬ ਦੀ ਚੜ੍ਹਦੀ ਕਲਾ ਦੇ ਲਈ ਅਰਦਾਸ ਕੀਤੀ ਗਈ ਹੈ। ਦੈਨਿਕ ਸਵੇਰਾ ਤੋਂ ਗੁਰਪ੍ਰੀਤ ਸਿੰਘ, ਅੰਮ੍ਰਿਤਸਰ।